ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਇਹਨਾਂ ਦੋ ਚੀਜ਼ਾਂ ਵਿੱਚ ਫਰਕ ਹੁੰਦਾ। ਅਸੀਂ ਸਾਰੇ ਚਾਹੁੰਦੇ ਹੁੰਦੇ ਹਾਂ ਕਿ ਜੋ ਅਸੀਂ ਚਾਹੁੰਦੇ ਹਾਂ ਉਹ ਹੋਵੇ, ਜੋ ਮੈਂ ਚਾਹੁੰਦਾ ਉਹ ਹੋਣਾ ਚਾਹੀਦਾ, ਦੂਜਾ ਇਨਸਾਨ ਮੇਰੇ ਵਾਸਤੇ ਬਦਲੇ, ਮੈਂ ਕਿਸੇ ਵਾਸਤੇ ਕਿਉਂ ਬਦਲਾਂ, ਜਾਂ ਫਿਰ ਮੈਂ ਦੂਜੇ ਜਾਣੇ ਦੀ ਮਰਜ਼ੀ ਜਾਂ ਨਾ ਮਰਜ਼ੀ ਨੂੰ ਕੀ ਕਰਨਾ, ਜੋ ਮੇਰੀ ਮਰਜ਼ੀ ਆ ਉਸ ਤਰ੍ਹਾਂ ਹੋਣਾ ਚਾਹੀਦਾ। ਤੇ ਇਸੇ ਦੇ ਨਾਲ ਹੀ ਰਿਲੇਟਡ ਅੱਜ ਸਾਡੀ ਵੀਡੀਓ ਆ ਕਿ ਇਹਨਾਂ ਦੋ ਚੀਜ਼ਾਂ ਵਿੱਚ ਫਰਕ ਹੁੰਦਾ ਤੇ ਕਦੇ-ਕਦੇ ਵਕਤ ਇਹੋ ਜਿਹਾ ਵੀ ਆ ਜਾਂਦਾ ਕਿ ਇਨਸਾਨ ਖੁਸ਼ੀ-ਖੁਸ਼ੀ ਦੂਜੇ ਵਾਸਤੇ ਬਦਲ ਜਾਂਦਾ। ਤੇ ਉਹ ਕਿਹੜੀਆਂ ਦੋ ਚੀਜ਼ਾਂ ਆ? ਇੱਕ ਆ ਅਟਰੈਕਸ਼ਨ ਤੇ ਦੂਜਾ ਆ ਪਿਆਰ। ਇਹਨਾਂ ਦੋਹਾਂ ਵਿੱਚ ਫਰਕ ਹੁੰਦਾ। ਨੰਬਰ ਇੱਕ ਆ ਅਟਰੈਕਸ਼ਨ। ਜਦੋਂ ਕੋਈ ਵਿਅਕਤੀ ਕਿਸੇ ਵੱਲ ਖਿੱਚਿਆ ਜਾਂਦਾ, ਭਾਵ ਉਹਦੀ ਦਿੱਖ ਸੋਹਣੀ ਹੁੰਦੀ, ਉਹ ਸੋਹਣਾ ਹੁੰਦਾ। ਸੋਹਣੇ ਤੋਂ ਭਾਵ ਹੁਣ ਇਹ ਨਹੀਂ ਆ ਕਿ ਗੋਰਾ ਚਿੱਟਾ ਹੀ ਸੋਹਣਾ ਹੁੰਦਾ, ਸਾਂਵਲੇ ਰੰਗ ਵਾਲੇ ਵੀ ਬਹੁਤ ਸੋਹਣੇ ਹੁੰਦੇ ਆ। ਤੇ ਜਦੋਂ ਕਿਸੇ ਵੱਲ ਅੱਖਾਂ ਖਿੱਚੀਆਂ ਜਾਣ, ਕੋਈ ਵੇਖਣ ਨੂੰ ਚੰਗਾ ਲੱਗੇ, ਤੇ ਉਸ ਨੂੰ ਅਟਰੈਕਸ਼ਨ ਕਹਿੰਦੇ ਆ। ਪਰ ਇਹਦੇ ਵਿੱਚ ਇਹ ਨਹੀਂ ਕਿ ਇਹ ਸਿਰਫ ਲੜਕੇ ਜਾਂ ਲੜਕੀ ਵਿੱਚ ਹੀ ਹੁੰਦੀ ਆ, ਇਹ ਦੋ ਦੋਸਤਾਂ, ਦੋ ਸਹੇਲੀਆਂ ਜਾਂ ਕਿਸੇ ਵੀ ਰਿਸ਼ਤੇ ਵਿੱਚ ਹੋ ਸਕਦੀ ਆ ਕਿ ਕੋਈ ਵਿਅਕਤੀ ਚੰਗਾ ਲੱਗਦਾ ਤੇ ਉਹਦੇ ਵੱਲ ਖਿੱਚੇ ਜਾਣਾ। ਪਰ ਇੱਥੇ ਅਸੀਂ ਕਿਸੇ ਨੂੰ, ਕਿਸੇ ਵਿੱਚ ਕੋਈ ਔਗਣ ਹੋਵੇ ਨਾ ਜਾਂ ਕਿਸੇ ਵਿੱਚ ਕੋਈ ਗਲਤੀ ਹੋਵੇ ਤੇ ਅਸੀਂ ਉਹਨੂੰ ਕਹਿ ਸਕਦੇ ਹਾਂ ਕਿ ਹਾਂ, ਤੇਰੇ ਵਿੱਚ ਇਹ ਗਲਤੀ ਆ ਤੇ ਤੂੰ ਇਸ ਨੂੰ ਸੁਧਾਰ ਕਰ ਲੈ, ਭਾਵੇਂ ਕਿ ਉਸ ਦੀ ਪਰਸਨੈਲਿਟੀ ਵੱਲ ਅਸੀਂ ਖਿੱਚੇ ਜਾਂਦੇ ਹੋਈਏ। ਤੇ ਨੰਬਰ ਦੋ ਤੇ ਆ ਪਿਆਰ। ਇਹ ਭਾਵੇਂ ਵਿਅਕਤੀ ਕਾਲਾ ਹੋਵੇ, ਗੋਰਾ ਹੋਵੇ, ਨਿੱਕਾ ਹੋਵੇ, ਵੱਡਾ ਹੋਵੇ, ਉਸ ਵਿੱਚ ਵਿਅਕਤੀ ਬਦੋ ਬਦੀ ਆਪਣੇ ਆਪ ਨੂੰ ਬਦਲ ਲੈਂਦਾ। ਉੱਥੇ ਉਹ ਜਿਵੇਂ ਦਾ ਵੀ ਆ ਨਾ, ਉਹਨੂੰ ਐਕਸੈਪਟ ਕਰ ਲੈਂਦਾ। ਉਹਦੇ ਵਿੱਚ ਨਹੀਂ ਕਹਿੰਦਾ ਕਿ ਤੂੰ ਬਦਲ, ਉਹ ਜਿਵੇਂ ਚੰਗਾ ਲੱਗਦਾ ਨਾ ਉਹਨੂੰ ਉਵੇਂ ਹੀ ਐਕਸੈਪਟ ਕਰ ਲੈਂਦਾ, ਉਹ ਜਿਵੇਂ ਦਾ ਵੀ ਹੋਵੇ। ਤੇ ਫਿਰ ਸਗੋਂ ਉਹ ਪਿਆਰ ਵਿੱਚ ਆਪ ਬਦਲਦਾ ਕਿ ਅਗਲੇ ਨੂੰ ਕੀ ਚੰਗਾ ਲੱਗਦਾ ਆ ਤੇ ਉਹ ਉਹਦੇ ਅਕੋਰਡਿੰਗ ਹੀ ਆਪਣੇ ਆਪ ਨੂੰ ਢਾਲਦਾ ਆ। ਇਸ ਲਈ ਪਿਆਰ ਤੇ ਅਟਰੈਕਸ਼ਨ ਇਹਨਾਂ ਦੋਨਾਂ ਵਿੱਚ ਫਰਕ ਹੁੰਦਾ। ਇਸ ਵਿੱਚ ਫਿਰ ਉਹ ਜਿੱਦਾਂ ਰੀਸਾਂ ਖਤਮ ਹੋ ਜਾਂਦੀਆਂ, ਜਦੋਂ ਵਿਅਕਤੀ ਕਹਿੰਦਾ ਨਾ ਕਿ ਦੂਜਾ ਹੀ ਮੇਰੇ ਵਾਸਤੇ ਬਦਲੇ, ਪਰ ਰੂਹ ਦੇ ਪਿਆਰ ਵਿੱਚ ਇਨਸਾਨ ਖੁਦ ਆਪ ਬਦਲ ਜਾਂਦਾ ਅਗਲੇ ਵਾਸਤੇ। ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅਗਲਾ ਬੜਾ ਸੋਹਣਾ ਆ ਜਾਂ ਸੋਹਣਾ ਨਹੀਂ ਆ। ਪਹਿਲੀ ਗੱਲ ਤੇ ਪਰਮਾਤਮਾ ਦੀ ਬਣਾਈ ਹੋਈ ਹਰ ਸ਼ਕਲ ਸੋਹਣੀ ਆ, ਜਿਸ ਨੂੰ ਵੀ ਕੁਦਰਤ ਨੇ ਤਿਆਰ ਕੀਤਾ ਆ ਨਾ, ਉਹ ਬਹੁਤ ਸੋਹਣਾ ਆ। ਤੇ ਫਿਰ ਉਹਦੇ ਵਿੱਚ ਵਿਅਕਤੀ ਖੁਦ ਆਪ ਦੂਜੇ ਵਾਸਤੇ ਬਦਲਦਾ, ਦੂਜੇ ਨੂੰ ਬਦਲਣ ਲਈ ਨਹੀਂ ਕਹਿੰਦਾ। ਪਰ ਜਿੱਥੇ ਅਟਰੈਕਸ਼ਨ ਹੁੰਦੀ ਆ ਨਾ, ਉੱਥੇ ਦੂਜੇ ਜਾਣੇ ਨੂੰ ਕਿਹਾ ਜਾ ਸਕਦਾ ਆ ਕਿ ਭਾਵੇਂ ਮੈਂ ਤੇਰੇ ਵੱਲ ਖਿੱਚਿਆ ਜ਼ਰੂਰ ਗਿਆ ਆ, ਪਰ ਤੇਰੇ ਵਿੱਚ ਆ ਔਗਣ ਨੇ, ਇਹਨਾਂ ਨੂੰ ਬਦਲ ਲਵੇਂਗਾ ਤੇ ਤੇਰੀ ਪਰਸਨੈਲਿਟੀ ਹੋਰ ਜ਼ਿਆਦਾ ਨਿਖਰ ਜਾਵੇਗੀ। ਤੂੰ।